ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੈਂ ਇੱਕ ਆਪਣੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਈ ਜੀ, ਹਰੇਕ ਕੰਮ ਫਰੀ 'ਚ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਕਈ ਬੰਦੇ ਕੀ ਕਰਦੇ ਆ ਵੀ ਜਿਹੜਾ ਗੱਡੀ ਦਾ ਸਲੈਂਸਰ ਆ, ਉਹਦੇ 'ਚ ਡੀਜ਼ਲ ਜਾਂ ਪੈਟਰੋਲ ਪਾ ਕੇ ਅੱਗ ਲਾ ਦਿੰਦੇ, ਸਾਫ਼ ਹੋ ਜਾਊਗਾ, ਪਰ ਉਹ ਸਾਫ਼ ਨਹੀਂ ਹੁੰਦਾ, ਉਹ ਤੁਹਾਡੇ ਇੰਜਣ ਦੀ ਧੁੱਕੀ ਕੱਢ ਦਿੰਦਾ। ਦੇਖੋ, ਤੁਹਾਡੇ ਸਾਫ਼ ਕੀਤੇ ਦਾ ਹਾਲ ਦੇਖੋ, ਅੱਗ ਲਾਈ ਹੋਊ। ਇਹ ਕਦੀ ਵੀ ਸਲੈਂਸਰ ਸਾਫ਼ ਕਰਾਉਣਾ, ਉਹਨੂੰ ਪੜਾ ਕੇ ਸਾਫ਼ ਕਰਾਓ ਇਦਾਂ, ਬਾਅਦ ਚ ਉਹਨੂੰ ਲੇਅਰਾਂ ਲਾ ਦਿਓ ਵੈਲਡਿੰਗ ਦੀਆਂ ਡਬਲ, ਨਹੀਂ ਤਾਂ ਆਹ ਹਾਲ ਹੋਊਗਾ। ਦੇਖੋ, ਆਹ ਹਾਲ ਹੋਊਗਾ, ਦੇਖੋ, ਆਹ ਹਾਲ ਹੋਊਗਾ, ਆਹ ਦੇਖੋ। ਆਹ ਦੇਖੋ। ਫੇਰ ਕਹਿੰਦੇ ਆ ਨਾ ਯਾਰ ਗੱਡੀ ਤੁਰਦੀ ਨਹੀਂ। ਗੱਡੀ ਕਿੱਥੋਂ ਤੁਰੂਗੀ? ਗੱਡੀ ਤੁਰਨੀ ਨਹੀਂ ਉਹ। ਜਦ ਸਲੈਂਸਰ ਹੀ ਤੁਹਾਡਾ ਚੋਕ ਹੋ ਗਿਆ, ਉਹਦਾ ਸਾਹ ਹੀ ਬੰਦ ਕਰਤਾ ਨਿਕਲਣਾ, ਤੇ ਗੱਡੀ ਕਿੱਦਾਂ ਤੁਰੂਗੀ?
ਸਾਰਾ ਹੀ ਚੱਕ ਕੇ।
ਆਹ ਦੇਖੋ, ਇਹ ਅੱਗ ਲਾਈ ਹੋਈ ਆ ਡੀਜ਼ਲ ਪਾ ਕੇ ਵਿੱਚ। ਕਾਹਦੇ ਲਈ ਵੀ ਲੈ ਯਾਰ ਗੱਡੀ ਦਾ ਮੋਸ਼ਨ ਬਣੂਗਾ। ਮੋਸ਼ਨ ਕੀ ਬਣਨਾ, ਗੱਡੀ ਦੀ ਉਦਾਂ ਹੀ ਜਲੂਸ ਨਿਕਲਦਾ। ਇੱਥੇ ਤਾਂ ਮੇਰਾ ਸਾਹ ਬੰਦ ਹੋਣ ਡਿਆ ਈ ਜਾਂਦਾ, ਤੇ ਗੱਡੀ ਦੀ ਕੀ ਹਾਲਤ ਹੋਊਗੀ? ਕਦੀ ਵੀ ਡੀਜ਼ਲ ਪਾ ਕੇ ਅੱਗ ਨਾ ਲਾਓ ਇਹਨੂੰ। ਇਹਨੂੰ ਇਦਾਂ ਖੁਲਾ ਲਓ ਢੋਲਕੀ ਨੂੰ, ਫੇਰ ਸਾਫ਼ ਕਰਾਓ। ਜਿੱਲੇ ਤੁਸੀਂ ਡੀਜ਼ਲ ਪਾ ਕੇ ਅੱਗ ਲਾ ਦਿੰਦੇ ਆ, ਗੱਡੀ ਸਟਾਰਟ ਕਰਦੇ ਆ, ਉਹ ਸਾਰਾ ਹੀ ਫਿਰ ਪਿੱਛੋਂ ਜਿੱਲੇ ਗੱਡੀ ਧੱਕਾ ਮਾਰਦੀ, ਇੰਜਣ ਧੱਕਾ ਮਾਰਦਾ ਈ ਤੇ ਉਹ ਆ ਜਾਂਦਾ ਈ ਮੂਹਰੇ ਵਿੱਚ, ਰਿਲੀਜ਼ਿੰਗ ਦੇ ਵਿੱਚ। ਆਹ ਸਾਰਾ ਹੀ ਚੋਕ ਹੋਇਆ ਪਿਆ ਦੇਖੋ।
ਕਦੋਂ ਬੰਦ?
ਹਾਂ, ਤੇ ਗਲ ਘੋਟੂ ਜਿਹਾ।